ਗੁਰਵਿੰਦਰ ਸਿੰਘ ਉਰਫ ਬਾਬੇ ਦੇ ਖਿਲਾਫ, ਜਿਸ ਤੇ ਕਿ ਜ਼ਮੀਨ ਨੂੰ ਜ਼ਬਤ ਕਰ ਦਿੱਤਾ ਗਿਆ ਹੈ। ਬਕਾਇਦਾ ਖੇਤਾਂ ਦੇ ਵਿੱਚ ਪੰਜਾਬ ਪੁਲਿਸ ਪਹੁੰਚੀ ਤੇ ਉਹਨਾਂ ਦੇ ਵੱਲੋਂ ਬੋਰਡ ਲਗਾ ਦਿੱਤਾ ਗਿਆ ਹੈ। ਤਾਂ ਇੱਕ ਕਤਲ ਕੇਸ ਦੇ ਮਾਮਲੇ ਦੇ ਵਿੱਚ ਨਾਮਜ਼ਦ ਨੇ ਗੁਰਵਿੰਦਰ ਸਿੰਘ ਉਰਫ ਬਾਬਾ, ਲੋਕਾਂ ਦੇ ਵੱਲੋਂ ਉਹਨਾਂ ਨੂੰ ਬਾਬਾ ਕਹਿ ਕੇ ਬੁਲਾਇਆ ਜਾਂਦਾ ਹੈ। NIA ਕੋਰਟ ਮੋਹਾਲੀ ਦੇ ਵੱਲੋਂ ਜੋ ਹੈ ਇਹ ਵੱਡਾ ਐਕਸ਼ਨ ਲਿਆ ਗਿਆ। ਧਾਰਾ ਤੇਤੀ ਦੇ ਤਹਿਤ ਉਹਨਾਂ ਦੀ ਜ਼ਮੀਨ ਨੂੰ ਜ਼ਬਤ ਕਰ ਦਿੱਤਾ ਗਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੌਕੇ ਦੀਆਂ ਕਿ ਕਾਨਗੋ ਸਮੇਤ ਪੰਜਾਬ ਪੁਲਿਸ ਦੇ ਅਧਿਕਾਰੀ ਮੌਜੂਦ ਸਨ, ਜਿਨ੍ਹਾਂ ਦੇ ਵੱਲੋਂ ਜੋ ਜ਼ਮੀਨ ਦੇ ਵਿੱਚ ਜਾ ਕੇ, ਖੇਤਾਂ ਦੇ ਵਿੱਚ ਜਾ ਕੇ ਬੋਰਡ ਲਗਾ ਦਿੱਤਾ ਗਿਆ ਹੈ। ਇੱਕ ਕਤਲ ਕੇਸ ਦੇ ਮਾਮਲੇ ਦੇ ਵਿੱਚ ਨਾਮਜ਼ਦ ਨੇ ਬਾਬਾ, ਜਿਸ ਦੇ ਖਿਲਾਫ ਇਹ ਵੱਡਾ ਐਕਸ਼ਨ ਲਿਆ ਗਿਆ ਹੈ ਕਿ ਖੇਤਾਂ ਦੇ ਵਿੱਚ ਜਾ ਕੇ ਉਹਨਾਂ ਦੀ ਜ਼ਮੀਨ ਦੇ ਅੱਗੇ ਜੋ ਹੈ ਨੋਟਿਸ ਲਗਾ ਦਿੱਤਾ ਗਿਆ ਹੈ। ਤਕਰੀਬਨ ਜੋ ਹੈ NIA ਦੇ ਵੱਲੋਂ ਪਿੰਡ ਪੀਰਾ ਬਾਗ ਵਿਖੇ ਨੌ ਮਰਲੇ ਤੇ ਪਿੰਡ ਸਲੇਮਪੁਰ ਦੇ ਵਿੱਚ ਦੋ ਕਨਾਲ ਤੇ ਸੱਤ ਸਰਸਾਈ ਦੇ ਕਰੀਬ ਜ਼ਮੀਨ ਨੂੰ ਜ਼ਬਤ ਕੀਤਾ ਗਿਆ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਾ ਰਹੀ ਹੈ ਪ੍ਰਸ਼ਾਸਨ ਦੇ ਵੱਲੋਂ। ਤਸਵੀਰਾਂ ਮੌਕੇ ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਇਹ ਵੱਡਾ ਐਕਸ਼ਨ ਲਿਆ ਗਿਆ ਗੁਰਦਾਸਪੁਰ ਦੇ ਪਿੰਡ ਪੀਰਾਂ ਬਾਗ ਅਤੇ ਸਲੇਮਪੁਰ ਦੇ ਵਿੱਚ, ਜਿੱਥੇ ਕਿ NIA ਦੇ ਵੱਲੋਂ ਗੁਰਵਿੰਦਰ ਸਿੰਘ ਉਰਫ ਬਾਬਾ ਦੀ ਪ੍ਰਾਪਰਟੀ ਸੀਲ ਕਰ ਦਿੱਤੀ ਗਈ ਹੈ, ਕਿਉਂਕਿ ਤਰਨਤਾਰਨ ਦੇ ਵਿੱਚ ਕਾਮਰੇਡ ਬਲਵਿੰਦਰ ਸਿੰਘ ਦੇ ਕਤਲ ਕੇਸ ਦੇ ਵਿੱਚ ਜੋ ਹੈ ਨਾਮਜ਼ਦ ਨੇ ਗੁਰਵਿੰਦਰ ਸਿੰਘ ਉਰਫ ਬਾਬਾ, ਜਿਨ੍ਹਾਂ ਦੇ ਖਿਲਾਫ ਇਹ ਵੱਡਾ ਐਕਸ਼ਨ ਲਿਆ ਗਿਆ ਹੈ। ਇਸ ਦੀ ਜਾਣਕਾਰੀ ਜੋ ਹੈ ਕਾਨਗੋ ਦੇ ਵੱਲੋਂ ਦਿੱਤੀ ਗਈ ਹੈ ਕਿ ਆਖਿਰਕਾਰ ਜਾਣਕਾਰੀ ਮਿਲੀ ਸੀ, ਭੇਜਿਆ ਗਿਆ ਸੀ ਨੋਟਿਸ ਕਿ ਆਖਿਰਕਾਰ ਜੋ ਹੈ ਜ਼ਮੀਨ ਜ਼ਬਤ ਕੀਤੀ ਜਾਏ, ਜਿਸ ਤੋਂ ਬਾਅਦ ਅਧਿਕਾਰੀ ਪਹੁੰਚਦੇ ਨੇ ਖੇਤਾਂ ਦੇ ਵਿੱਚ ਜਾ ਕੇ, ਜੋ ਪਹਿਲਾਂ ਸਾਰੀ ਕੀਤੀ ਜਾਂਦੀ ਹੈ ਕਿ ਕਿੰਨੀ ਜ਼ਮੀਨ ਹੈ, ਕਿੰਨਾ ਜੋ ਪ੍ਰਾਪਰਟੀ ਇਹਨਾਂ ਦੇ ਨਾਮ ਬੋਲਦੀ ਹੈ, ਉਹ ਸਾਰੀ ਦੀ ਗਿਣਤੀ ਮਿਣਤੀ ਕਰਨ ਤੋਂ ਬਾਅਦ ਇੱਕ ਨੀਲੇ ਅਤੇ ਪੀਲੇ ਰੰਗ ਦਾ ਤੁਸੀਂ ਬੋਰਡ ਵੇਖ ਰਹੇ ਹੋ, ਇਹ ਬੋਰਡ ਜਿਹੜਾ ਹੈ ਖੇਤਾਂ ਦੇ ਵਿੱਚ ਲਗਾ ਦਿੱਤਾ ਜਾਂਦਾ ਹੈ। ਇਸ ਮੌਕੇ ਦੇ ਉੱਤੇ NIA ਦੇ ਅਧਿਕਾਰੀ ਵੀ ਮੌਜੂਦ ਸਨ, ਜਿਨ੍ਹਾਂ ਦੇ ਵੱਲੋਂ ਬੋਰਡ ਲਗਾਇਆ ਗਿਆ, ਜਿੱਥੇ ਲਿਖਿਆ ਹੈ ਕਿ ਅਦਾਲਤ ਵੱਲੋਂ ਜਾਇਦਾਦ ਅਟੈਚ ਕਰਨ ਦੇ ਨੋਟਿਸ। ਆਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਇੰਨੀ ਜ਼ਮੀਨ ਹੈ, ਇਹ NIA ਕੋਰਟ ਮੋਹਾਲੀ ਦੇ ਵੱਲੋਂ ਜੋ ਹੈ ਇਹਨਾਂ ਦੀ ਜ਼ਮੀਨ ਜ਼ਬਤ ਕੀਤੀ ਜਾਂਦੀ ਹੈ। ਤਾਂ ਤਸਵੀਰਾਂ ਮੌਕੇ ਦੀਆਂ ਗੁਰਦਾਸਪੁਰ ਦੇ ਪਿੰਡ ਤੋਂ ਸਾਹਮਣੇ ਆਈਆਂ ਨੇ, ਪੀਰਾਂ ਬਾਗ ਤੇ ਸਲੇਮਪੁਰ ਤੋਂ, ਜਿੱਥੇ ਕਿ ਬਾਬੇ ਦੇ ਖਿਲਾਫ ਇਹ ਵੱਡਾ ਐਕਸ਼ਨ ਲਿਆ ਗਿਆ, ਉਹਨਾਂ ਦੀ ਜ਼ਮੀਨ ਜ਼ਬਤ ਕਰ ਲਈ ਹੈ। ਯਾਨੀ ਕਿ ਹੁਣ ਇਸ ਜ਼ਮੀਨ ਦੇ ਉੱਤੇ ਜੋ ਹੈ ਖੇਤੀ ਦੇ ਨਾਲ ਨਾਲ ਕੋਈ ਆਪਣਾ ਹੱਕ ਨਹੀਂ ਜਤਾ ਸਕੇਗਾ। ਤਾਂ ਖੇਤਾਂ ਦੇ ਵਿੱਚ ਜਾ ਕੇ ਖੁਦ ਪੰਜਾਬ ਪੁਲਿਸ ਦੇ ਅਧਿਕਾਰੀਆਂ ਦੇ ਵੱਲੋਂ ਜੋ ਹੈ ਇਹ ਗਿਣਤੀ ਮਿਣਤੀ ਕੀਤੀ ਗਈ, ਜਿਸ ਤੋਂ ਬਾਅਦ ਇਹ ਨੋਟਿਸ ਚਿਪਕਾਇਆ ਗਿਆ। ਤਾਂ ਤਰਨਤਾਰਨ ਦੇ ਵਿੱਚ ਇੱਕ ਕਤਲ ਕੇਸ ਦੇ ਮਾਮਲੇ ਦੇ ਵਿੱਚ ਨਾਮਜ਼ਦ ਨੇ ਗੁਰਵਿੰਦਰ ਸਿੰਘ, ਜਿਨ੍ਹਾਂ ਨੂੰ ਬਾਬਾ ਕਿਹਾ ਜਾਂਦਾ ਹੈ, ਤਾਂ ਉਹਨਾਂ ਦੇ ਖਿਲਾਫ NIA ਦੀ ਟੀਮ ਦਾ ਇਹ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ ਹੈ ਕਿ ਧਾਰਾ ਤੇਤੀ ਇੱਕ ਦੇ ਤਹਿਤ ਜੋ ਹੈ ਉਹਨਾਂ ਦੀ ਜ਼ਮੀਨ ਜਾਇਦਾਦ ਨੂੰ ਅਟੈਚ ਕਰ ਦਿੱਤਾ ਗਿਆ ਹੈ। ਪਿੰਡ ਸਲੇਮਪੁਰ ਅਰਾਈਆ ਵਿਖੇ ਦੋ ਕਨਾਲ ਸੱਤ ਸਰਸਾਈ ਜ਼ਮੀਨ ਨੂੰ ਜੋ ਹੈ ਜ਼ਬਤ ਕਰ ਲਿਆ ਗਿਆ ਹੈ। ਇਸ ਦੀ ਜਾਣਕਾਰੀ ਜੋ ਹੈ ਬਕਾਇਦਾ ਦਿੱਤੀ ਗਈ ਹੈ ਕਾਨਗੋ ਦੇ ਵੱਲੋਂ।
ਇਹ ਮਸਲੇ ਬਾਰੇ ਮੈਂ ਰੋਸ਼ਨ ਲਾਲ ਕਾਨੂੰਗੋ ਗੁਰਦਾਸਪੁਰ, ਤੇ ਆਪਾਂ ਪਿੰਡ ਸਲੀਮਪੁਰ ਹਰਾਈਆਂ ਵਿੱਚ ਪੁੱਜੇ ਹਾਂ।
ਹੂੰ
ਤੇ ਕੱਲ੍ਹ ਸ਼ਾਮ ਨੂੰ ਇੱਕ ਨੋਟਿਸ ਆਇਆ ਸੀ ਡੀਸਾ ਵੱਲੋਂ ਕਿ ਉੱਥੇ ਨਾ ਬਾਹਰੋਂ ਟੀਮ ਆ ਰਹੀ ਹੈ ਕੋਈ ਐਨ ਆਰ I ਉਹ ਐਨ ਆਈ ਉਹਨਾਂ ਨੇ ਨਾ ਇੱਥੇ ਵੋਟ ਲਾਉਣਾ, ਬਾਬਾ ਗੁਰਵਿੰਦਰ ਸਿੰਘ ਨਾਂ ਦਾ ਕੋਈ ਵਿਅਕਤੀ ਹੈ, ਉਹਦੀ ਕੋਈ ਜ਼ਮੀਨ 'ਤੇ ਵੋਟ ਲਾਉਣਾ ਵਾ ਵੀ ਇਹ ਜਿਹੜੀ ਹੈ ਸਰਕਾਰ ਨੇ ਇਹਨੂੰ ਕਵਰ ਕਰ ਲਿਆ ਵਾ।
ਐਨ ਆਈ ਹੂੰ ਹੂੰ ਹੂੰ
ਤੇ ਉਹਦੇ ਸੰਬੰਧ ਵਿੱਚ ਆਪਾਂ ਆਏ, ਹੋਰ ਬਾਕੀ ਸਾਨੂੰ ਹੋਰ ਕੱਲ੍ਹ ਤੱਕ ਕੋਈ ਪਤਾ ਨਹੀਂ।
ਕਿਹੜੇ ਕਿਹੜੇ ਜਗ੍ਹਾ ਬੋਰਡ ਲੱਗੇ ਨੇ?
ਇੱਕ ਤਾਂ ਲੱਗਿਆ ਜੀ ਇਹਦੇ ਪੀਣਾ ਬਾਗ ਜੀ, ਤੇ ਦੂਸਰਾ ਗਾ ਸਲੀਮਪੁਰ ਰਾਈਆਂ ਵਿੱਚ, ਦੋਨਾਂ ਪਿੰਡਾਂ 'ਚ ਇੱਥੇ ਵੋਟ ਲਾਤੇ ਆ।
ਹੂੰ
ਇਹ ਰਕਬਾ ਜਿਹੜਾ ਬੈ ਰਹਿਣ ਬਗੈਰ ਨਹੀਂ ਹੋ ਸਕਦਾ।
ਅੱਛਾ, ਪੈਲੀ ਵਗ ਸਕਦੀ, ਫਸਲ ਹੋ ਸਕਦੀ।
ਹਾਂਜੀ, ਪੈਲੀ ਚਲੋ ਹੁਣ ਵਾਹੁੰਦੇ ਰਹਿਣਗੇ ਆਪਣੇ ਹਿਸਾਬ ਨਾਲ।
ਐਨ ਆਈ ਨੇ ਕੀਤੀ ਹੈ?
ਹਾਂਜੀ ਹਾਂਜੀ ਹਾਂਜੀ।
ਕਿਉਂ ਦੀ ਕਿਹਦੀ ਜ਼ਮੀਨ ਸੀ ਇਹ? ਕਿਹਦੀ ਜ਼ਮੀਨ ਸਰ?
ਇਹ ਬ- ਬਾਬਾ ਗੁਰਵਿੰਦਰ ਸਿੰਘ ਨਾਂ ਦਾ ਕੋਈ ਵਿਅਕਤੀ ਹੈ।
ਅੱਛਾ, ਕਿੰਨੀ ਜ਼ਮੀਨ ਸੀ ਟੋਟਲ ਜੀ?
ਹਾਂਜੀ। ਇਹ ਦੋ ਕਨਾਲ ਸੱਤ ਮਰਲੇ ਦੇ ਪਿੰਡ ਸਲੀਮਪੁਰ ਰਾਈਆਂ 'ਚ ਹੈ, ਤੇ ਨੌ ਮਰਲੇ ਥਾਂ ਜਿਹੜਾ ਸੀ ਆਪਣੇ ਪੀਰਾਂ ਬਾਗ ਦੇ ਵਿੱਚ ਪੈਂਦਾ ਉਹਦਾ।
ਹੂੰ
ਉਹ ਹਾਂ, ਉਹਦੀ ਪ੍ਰਾਪਰਟੀ ਉਹਨਾਂ ਨੇ ਜ਼ਬਤ ਕੀਤਾ ਵਾ, ਬੋਰਡ ਲਾਤਾ ਤੇ ਵੀ ਇਹ ਕੋਈ ਰਕਬਾ ਨਾ ਕੋਈ ਛੇੜੇ, ਨਾ ਕੁਛ, ਨਾ ਵਾਹੇ, ਨਾ ਕੁਛ।
ਐਨ ਆਈ ਨੇ ਜ਼ਬਤ ਕਰ ਲਿਆ। ਬੋਰਡ ਲਾ।
ਬਾਕੀ ਬਸ ਇਹਨਾਂ ਸਾਨੂੰ ਪਤਾ ਜੀ, ਨਹੀਂ ਕੁਝ ਪਤਾ ਨਹੀਂ।
ਇਹਦਾ ਕੀ ਕੇਸ ਇਹ ਨਹੀਂ ਪਤਾ ਕੁਛ ਵੀ।